ਭੇਜ ਦਿਓ, ਜਰਨੈਲ ਘੁਮਾਨ ਸਾਹਿਬ ਦਾ ਸੁਨੇਹਾ ਹੈ।
ਅੱਛਾ ਜੀ।
ਫਿਰ ਉਹ ਪਤਾ ਲੱਗਿਆ ਵੀ ਘੁਮਾਨ ਸਾਹਿਬ ਨੇ ਗੱਡੀ ਸੜਕ ਤੇ ਖੜਾਈ ਸੀ ਤੇ Bhagwant Mann ਸਾਹਿਬ ਨੂੰ ਭੇਜਿਆ ਸੀ ਉੱਥੇ ਵੀ ਉੱਥੇ ਜਗਤਾਰ ਨਾਂ ਦਾ ਮੁੰਡਾ ਉਹਨੂੰ ਬੁਲਾ ਲਿਆ।
ਹੂੰ ਹੂੰ
ਉਦੋਂ ਮੁੰਡੇ ਹੀ ਸੀ ਵੈਸੇ।
ਅੱਛਾ ਜੀ, ਨਹੀਂ ਬਿਲਕੁਲ, ਹੁਣ ਵੀ ਮੁੰਡੇ ਹੋ ਤੁਸੀਂ ਤਾਂ।
ਹਾਂ, ਤੇ ਉਹ ਫਿਰ ਸਟੂਡੀਓ ਗਏ ਜੀ, ਦਾਰਾ ਸਟੂਡੀਓ ਹੁੰਦਾ ਇੰਡਸਟਰੀ ਏਰੀਆ ਫੇਸ ਟੂ।
ਹਾਂਜੀ। ਹੂੰ
ਜਦੋਂ ਮੈਂ ਗਿਆ, ਕਾਫੀ ਲੇਟ ਗਿਆ, ਤੇ Bhagwant Mann ਸਾਹਿਬ ਉਹਨਾਂ ਨੇ ਕੈਸਟ Kulfi Garma Garam ਅੱਧੀ ਏ ਸਾਈਡ ਰਿਕਾਰਡ ਕਰ ਲਈ ਸੀ।
ਹੂੰ ਅੱਛਾ ਜੀ।
ਜਿਵੇਂ ਗੋਭੀ ਦੀ ਕੱਚੀ ਉਬਾਰ ਨੇ ਉਦੋਂ ਪਹਿਲਾਂ ਹੀ ਸ਼ਾਇਦ ਸੁਣੀ ਹੋ ਸੁਣੀ ਹੋਵੇ।
ਹਾਂ, ਹਾਂਜੀ ਹਾਂਜੀ।
ਉਹਦੇ 'ਚ ਮਾਨ ਸਾਹਿਬ ਨੇ ਆਪ ਹੀ ਹੁੰਗਾਰਾ ਭਰਿਆ, ਅਈਆ ਲੁੱਟਣਾ ਫੇਰ ਕੀ ਹੋਇਆ, ਤੇ ਆਪ ਹੀ ਕਿਹਾ ਵੀ ਇੱਦਾਂ ਦਾ ਕਰਕੇ।
ਹਾਂ ਹਾਂ ਹਾਂ
ਇਹ ਵੀ ਅੱਧੀ ਕੈਸਟ ਕਰ ਲਈ ਸੀ ਆਪ ਹੀ ਬੋਲ ਕੇ, ਕੁਲਫੀ ਗਰਮ ਨਹੀਂ ਹੋ ਸਕਦੀ।
ਹਾਂ, ਉਦੋਂ ਕੈਸਟ ਦੇ ਵੀ ਦੋ ਪਾਸੇ ਹੁੰਦੇ ਸੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਨਾ।
ਹਾਂ, ਏ ਬੀ ਸਾਈਡ ਹੁੰਦੀ ਸੀ।
ਹਾਂਜੀ।
ਤੇ ਮੈਨੂੰ ਘੁਮਾਨ ਸਾਹਿਬ ਕਹਿੰਦੇ ਵੀ ਕੁਝ ਬੋਲ ਕੇ ਦਸ ਮਾਈਕ 'ਚ ਕੋਈ।
ਹੂੰ ਹੂੰ
ਹੁਣ ਜਿਹੜਾ ਉਦੋਂ ਟੁੱਟਾ ਜਿਹਾ ਕੋਈ ਜੋਕ ਜੂਕ ਜਿਹੇ ਹੁੰਦੇ ਹੁੰਦੇ ਸੀ, ਉਦੋਂ ਮੈਂ ਇੱਥੇ ਲੋਕਲ ਕਲਾਕਾਰਾਂ ਨਾਲ ਮਾੜਾ ਮੋਟਾ ਜਾਣ ਲੱਗ ਪਿਆ ਸੀ ਸਟੇਜ ਸੈਕਟਰੀ ਕਰਨ ਵਾਸਤੇ।
ਅੱਛਾ ਜੀ।
ਤੇ ਉਹ ਕਹਿੰਦੇ ਵੀ ਭਗਵੰਤ ਕੈਸਟ ਸਾਰੀ ਦੁਬਾਰਾ ਕਰੋ।
ਹਾਂ
Kulfi Garma Garam ਦੁਬਾਰਾ ਕੀਤੀ, ਵਿੱਚ ਮੇਰਾ ਇੱਦਾਂ ਜਿੱਦਾਂ ਹੁੰਗਾਰਾ ਹੁੰਦਾ ਥੋੜ੍ਹਾ ਬਹੁਤ ਉਹ ਸੀਗਾ।
ਹੂੰ
ਤੇ Kulfi Garma Garam ਦਾ ਕਦੇ ਕਿਸੇ ਨੇ ਵੀ ਨਹੀਂ ਸੋਚਿਆ ਸੀ, ਜਿਵੇਂ ਹੁਣ ਸੀ ਐਮ ਸਾਹਿਬ ਸੋਚਿਆ ਨਹੀਂ Bhagwant Mann ਉਹਨਾਂ ਕਦੇ ਮੁੱਖ ਮੰਤਰੀ ਬਣਨਗੇ।
ਹੂੰ
ਤੇ Kulfi Garma Garam ਦਾ ਵੀ ਸੋਚਿਆ ਹੀ ਨਹੀਂ ਸੀ ਕਿਸੇ ਨੇ ਵੀ ਇਹ ਇੱਕ ਏਡਾ ਵੱਡਾ ਸਟਾਇਰ ਮੰਨਿਆ ਜਾਊਗਾ। ਸਤਾਰਾਂ ਸਾਲ ਦੀ ਉਮਰ ਸੀ, ਬੀਕਾਮ ਸੈਕਿੰਡ ਈਅਰ ਕਰਦੇ ਸੀ ਉਦੋਂ।
ਹੂੰ ਤੁਸੀਂ ਦੇਖੋ, ਉਹ ਅੱਜ ਵੀ ਚੱਲਦੀਆਂ ਉਹਦੀਆਂ ਰੀਲਾਂ ਕਈ ਕੁਲਫੀ ਗਰਮਾ ਗਰਮ ਦੀਆਂ, ਹਨਾ?
ਹਾਂਜੀ, ਬਲਦੀਆਂ।
ਉਹਦਾ ਕਈ ਰਿਪਲਾਈ ਬਣਾ ਦਿੰਦੇ ਆ, ਕਈ ਉਹ ਬਣਾ ਦਿੰਦੇ ਆ।
ਹਾਂ ਹਾਂ, ਇਹ ਹੋ ਗਿਆ ਜੀ। ਫਿਰ Bhagwant Mann ਸਾਹਿਬ ਨਾਲ ਮਿਲਣ ਦਾ ਸਬੱਬ, Kulfi Garma Garam ਸੁਪਰ ਡੁਪਰ ਹਿੱਟ ਹੋ ਗਈ।
ਹੂੰ ਹੂੰ
ਤੇ ਉਦੋਂ ਬਾਅਦ ਫਿਰ ਕੈਸਟਾਂ ਕਾਫੀ ਆਈਆਂ।
ਫਿਰ ਉਦੋਂ ਪ੍ਰੋਗਰਾਮ ਲੱਗਣੇ, ਫਿਰ ਉਸ ਤੋਂ ਬਾਅਦ ਸ਼ੁਰੂ ਹੋ ਗਏ ਤੁਹਾਡੇ ਕਿਸ ਤਰ੍ਹਾਂ?
ਨਹੀਂ, ਮੈਂ ਬਾਨਵੇਂ 'ਚ ਕੈਸਟ ਆਈ ਹੈ Kulfi Garma Garam.
ਹੂੰ
ਔਰ ਕਮਾਲ ਦੀ ਗੱਲ, ਮੈਂ ਉਦੋਂ ਵੀ ਮਕੈਨਿਕੀ ਕਰਦਾ ਸੀ, ਪਚਾਨਵੇਂ ਤੱਕ ਮਕੈਨਿਕੀ ਕਰਦਾ ਸੀ।
ਅੱਛਾ ਜੀ। ਹੂੰ
ਤੇ ਉਹ ਇਕੱਲੇ ਪ੍ਰੋਗਰਾਮ ਸਟੇਜ ਲਾਉਂਦੇ ਸੀ, ਮੈਂ ਨਹੀਂ ਸੀ ਜਾਂਦਾ, ਇਕੱਲੇ ਹੀ ਲਾਉਂਦੇ ਸੀ।
ਹੂੰ ਅੱਛਾ ਜੀ, ਇਕੱਲੇ ਲਾਉਂਦੇ ਸੀ?
ਫਿਰ ਇੱਕ ਮੋਹਾਲੀ ਪ੍ਰੋਗਰਾਮ ਹੁੰਦਾ ਸੀ ਦੁਸਹਿਰਾ ਗਰਾਊਂਡ 'ਚ ਬੜਾ ਵੱਡਾ, ਉੱਥੇ ਉਹਨਾਂ ਨੇ ਬੁੱਕ ਕਰਿਆ ਮਾਨ ਸਾਹਿਬ ਨੂੰ, ਤਾਂ ਮੈਨੂੰ ਕਹਿੰਦੇ ਤੂੰ ਇੱਥੇ ਲੋਕਲ ਹੀ ਆ, ਆ ਜਾਈਂ ਉੱਥੇ।
ਅੱਛਾ ਜੀ। ਹੂੰ ਹੂੰ
ਮੈਂ ਚਲੇ ਗਿਆ ਤੇ ਚਲੋ ਮੈਂ ਨਾਲ ਉਹ Kulfi Garma Garam ਵਾਲੀ ਆਈਟਮ ਕੀਤੀ ਉੱਥੇ ਇੱਕ ਵਾਰੀ ਮਤਲਬ ਕੀਤੀ, ਬਾਕੀ ਸਾਰਾ ਪ੍ਰੋਗਰਾਮ ਉਹਨਾਂ ਇਕੱਲਿਆਂ ਕੀਤਾ।
ਅੱਛਾ ਜੀ। ਹੂੰ
ਮੈਨੂੰ ਇੱਕ ਮਕੈਨਿਕ ਜਿੱਥੇ ਮੈਂ ਕਰਦਾ ਸੀ ਉੱਥੇ ਇੱਕ ਬੰਦਾ ਕਹਿੰਦਾ ਕੋਈ ਯਾਰ ਇੱਕ ਜਮਾਂ ਹੀ ਕੰਜਰ ਦਾ ਤੇਰੇ ਵਰਗਾ Bhagwant Mann ਨਾਲ ਸਟੇਜ 'ਤੇ ਫਿਰਦਾ ਸੀ।
<laughs> ਅੱਛਾ ਜੀ।
ਉਹ ਮੈਂ ਕਿਹਾ ਮੈਂ ਹੀ ਸੀ। ਉਹ ਬੜਾ ਹੈਰਾਨ ਹੋਇਆ।
ਹਾਂ।
ਫਿਰ ਪਚਾਨਵੇਂ ਤੋਂ ਬਾਅਦ ਨਾਲ ਪ੍ਰੋਗਰਾਮ ਸ਼ੁਰੂ ਕੀਤੇ ਤੇ ਫਿਰ ਇਹ
ਅੱਛਾ ਜੀ। ਉਸ ਟਾਈਮ ਤੇ ਅੱਜ ਦਾ ਦੌਰ ਬੜਾ ਚੇਂਜ ਹੋ ਗਿਆ, ਕਿੱਥੇ ਕੈਸਟਾਂ ਦਾ ਦੌਰ ਸੀ, ਤਵਿਆਂ ਦਾ ਦੌਰ, ਫਿਰ ਆਪਣਾ ਸੀਡੀ ਆ ਗਈ, ਹੈ ਨਾ? ਉਸ ਤੋਂ ਬਾਅਦ ਹੁਣ ਤਾਂ ਤੁਸੀਂ ਮੋਬਾਈਲ ਤੋਂ ਹੀ ਬੈਠੇ ਕੋਈ ਵੀ ਸੰਦੇਸ਼ ਕਿਸੇ ਨੂੰ ਭੇਜ ਸਕਦੇ ਹੋ, ਆਪਣੀ ਵੀਡੀਓ ਬਣਾ ਸਕਦੇ ਹੋ। ਅ, ਉਦੋਂ ਫਿਰ ਕਿਸ ਤਰ੍ਹਾਂ ਦਾ ਪ੍ਰੋਗਰਾਮ, ਕੀ ਪਿੰਡਾਂ ਪੁੰਡਾਂ 'ਚ ਹੁੰਦੇ ਸੀ ਜਾਂ ਜਿਵੇਂ ਕਲੱਬ ਵਗੈਰਾ ਮੇਲਿਆਂ 'ਤੇ ਜ਼ਿਆਦਾ ਜਾਂਦੇ ਸੀ ਜਾਂ ਵੈਸੇ ਵਿਆਹਾਂ 'ਚ ਵੀ?
ਸ਼ੁਰੂਆਤ ਨਹੀਂ, ਸ਼ੁਰੂ ਮੇਲਿਆਂ ਦੇ ਜ਼ਿਆਦਾ, ਵਿਆਹਾਂ ਦੇ ਤਾਂ ਘੱਟ ਸੀਗੇ।
ਹਾਂਜੀ। ਹੂੰ ਹੂੰ
ਮੇਲਿਆਂ ਦੇ ਵਿੱਚ ਸਿੰਗਰ ਜਦੋਂ ਹੁੰਦੇ ਸੀ ਤੇ ਫਿਰ ਫਿਰ ਜਦੋਂ ਕੈਸਟਾਂ ਹਿੱਟ ਹੋ ਗਈਆਂ, ਫਿਰ ਲੋਕ ਲੱਭਣ ਲੱਗ ਪਏ।
ਹੂੰ
ਪਹਿਲਾਂ ਪਹਿਲਾਂ ਤਾਂ ਇਹ ਸੀ ਕਿ ਬਈ ਸਿੰਗਰ ਬੁੱਕ ਕਰਨਾ, ਨਾਲ ਕੋਈ ਹਸਾਉਣ ਵਾਲਾ ਵੀ ਲੈ ਆਇਓ ਵਿੱਚ ਵਿੱਚ ਆਈਟਮਾਂ ਪੇਸ਼ ਕਰਨ ਲਈ।
ਅੱਛਾ ਜੀ। ਹਾਂ, ਅੱਛਾ ਜੀ। ਹਾਂ।
ਪਰ ਉਹ ਟ੍ਰੈਂਡ ਸਿਰਫ ਤੇ ਸਿਰਫ Bhagwant Mann ਸਾਹਿਬ ਨੇ ਜਾਂ ਅਸੀਂ ਕਹਿ ਲਓ ਚੇਂਜ ਕੀਤਾ ਕਿ ਕਾਮੇਡੀ ਦੇ ਵਿੱਚ ਸਿੰਗਰ ਲਾਉਣ ਲਾਤੇ ਸੀ ਵੀ ਕਾਮੇਡੀ ਪ੍ਰੋਗਰਾਮ ਸਾਡਾ ਕਾਮੇਡੀ ਹੈ, ਦੋ ਢਾਈ ਦੋ ਢਾਈ ਤਿੰਨ ਘੰਟੇ ਨਾਲ ਕੋਈ ਸਿੰਗਰ ਲੈ ਲੈ ਆਇਓ ਵਿੱਚ ਵਿੱਚ ਵਿੱਚ।
ਅੱਛਾ ਜੀ। ਪ੍ਰੋਗਰਾਮ ਤੁਹਾਡਾ ਹੁੰਦਾ ਤੇ ਨਾਲ ਤੁਸੀਂ ਸਿੰਗਰ ਲਾਏ ਜਾਣਾ। ਹਾਂ।
ਇਹ ਅਸੀਂ ਫਿਰ ਵਰਲਡ ਵਾਈਡ ਪ੍ਰੋਗਰਾਮ ਕੀਤੇ ਨੇ, ਲਗਭਗ ਵੀਹ ਬਾਈ ਕੰਟਰੀਜ਼ ਜਿਹੜੀਆਂ ਹੈਗੀਆਂ ਨੇ, ਉੱਥੇ ਜਾਣ ਦਾ ਮੌਕਾ ਮਿਲਿਆ।
ਹੂੰ। ਅੱਛਾ ਜੀ। ਹਾਂ, ਸ਼ੁਰੂਆਤ ਕਿਸ ਤਰ੍ਹਾਂ ਫਿਰ ਉਦੋਂ ਉਸ ਟਾਈਮ ਸਫ਼ਰ ਫਿਰ ਬੱਸਾਂ ਦਾ ਹੀ ਹੁੰਦਾ ਸੀ ਜਾਂ ਫਿਰ ਕਿਵੇਂ?
ਨਹੀਂ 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 ਉਹ ਫਿਰ ਮਾਨ ਸਾਹਿਬ ਨੇ ਬੱਸਾਂ ਘੱਟ ਜਾਂਦੀ, ਫਿਰ ਗੱਡੀ ਲੈ ਲਈ ਸੀ ਜਦੋਂ ਪ੍ਰੋਗਰਾਮ ਸ਼ੁਰੂ ਹੋ ਗਿਆ।
ਕਿਉਂਕਿ ਪਿੰਡਾਂ ਤਾਂ ਮੈਨੂੰ ਲੱਗਦਾ ਬੱਸਾਂ ਵੀ ਘੱਟ ਜਾਂਦੀਆਂ ਹੋਣੀਆਂ ਉਸ ਟਾਈਮ। ਹਾਂਜੀ।
ਉਹਨਾਂ ਨੇ ਮੇਰੇ ਤੋਂ ਅਸੀਂ ਇਕੱਠੇ ਪ੍ਰੋਗਰਾਮ ਕਰਨ ਤੋਂ ਪਹਿਲਾਂ ਹੀ ਮਰੂਤੀ ਲਈ ਸੀ ਪਹਿਲਾਂ ਸੈਕਿੰਡ ਹੈਂਡ, ਅਤੇ ਪਿੱਛੇ ਫਿਰ ਕੁਲਫੀ ਬਹਾ ਕੇ ਉਹਦੇ ਬਣਵਾ ਕੇ ਅਤੇ ਵਿੱਚੋਂ ਭਾਫ ਕੱਢਦੀ ਸੀਗੀ।
ਅੱਛਾ ਜੀ। ਹਾਂ। ਅੱਛਾ, Kulfi Garma Garam ਲਿਖਾਤਾ। ਹੂੰ।
ਅਤੇ ਉਦੋਂ ਉਹਦਾ ਬਹੁਤ ਚਾਅ ਸੀ। ਅਤੇ ਮੁੜ ਕੇ ਇੱਕ ਦਿਨ ਆਏ ਇਹ ਘਰੇ, ਮੈਂ ਚੁਤਾਲੀ ਸੈਕਟਰ ਰਹਿੰਦਾ ਸੀ, ਘੁਮਾਣ ਸਾਹਿਬ ਅਤੇ ਭਗਵੰਤ ਡੱਬਾ ਲੈ ਕੇ ਆਏ,
ਹਾਂ। ਹਾਂ।
ਕਹਿੰਦੇ ਵੀ ਕੰਟੈਸਾ ਗੱਡੀ ਲੈ ਲਈ।
ਅੱਛਾ ਜੀ।
ਮੈਂ ਕਿਹਾ ਜੀ ਚਲੋ ਵਧੀਆ ਜੀ, ਬਹੁਤ ਵਧੀਆ।
ਹਾਂ।
ਕਹਿੰਦੇ ਯਾਰ ਅਸੀਂ ਐਡੀ ਵੱਡੀ ਗੱਡੀ ਲਈ, ਤੂੰ ਸਫ਼ਰ ਕਰਨਾ ਉਹ 'ਚ ਮੋਸਟਲੀ, ਤਾਂ ਤੂੰ ਬੜਾ ਹੁੰਗਾਰੇ ਦਿੱਤਾ।
ਹਾਂ। ਹਾਂ।
ਉਹ ਮੈਂ ਕਿਹਾ ਤੁਸੀਂ ਕੰਟੈਸਾ ਦੀ ਗੱਲ ਕਰਦੇ ਤਾਂ ਤੁਸੀਂ ਤਾਂ ਕੱਲ੍ਹ ਨੂੰ ਤਾਂ ਹਵਾਈ ਜਹਾਜ਼ ਵੀ ਲੈ ਲਓਗੇ ਆਪਣਾ। ਤਾਂ ਉਹ ਜੇ ਤਾਂ ਹੋਵੇ ਨਾ ਵੀ ਅਣਹੋਣੀ ਗੱਲ ਕੋਈ ਹੋਈ ਆ, ਵੀ ਜੇ ਇਸ ਹਿਸਾਬ ਨਾਲ ਹੈਗਾ ਤਾਂ ਤੁਸੀਂ ਹੈਲੀਕਾਪਟਰ ਵੀ ਲੈ ਸਕਦੇ ਆ।
ਹਾਂ। ਹਾਂ। ਇੰਨੇ ਪ੍ਰੋਗਰਾਮ ਉਸ ਟਾਈਮ ਲੱਗਣ ਲੱਗ ਗਏ ਸੀ, ਹੈਂ?
ਪ੍ਰੋਗਰਾਮ ਬਹੁਤ ਸੀ।
ਅੱਛਾ ਜੀ।
ਪ੍ਰੋਗਰਾਮ ਅਸੀਂ ਇਹ ਕਹਿ ਸਕਦੇ ਵੀ ਅਸੀਂ ਆਪੋ ਆਪਣੇ ਘਰੇ ਨਹੀਂ ਓਨਾ ਸਮਾਂ ਰਹੇ ਜਿੰਨਾ ਬਾਹਰ ਰਹੇ।
ਹੂੰ, ਕੋਈ ਪ੍ਰੋਗਰਾਮਾਂ ਦਾ ਇਸ ਤਰ੍ਹਾਂ ਦਾ ਕੋਈ ਤੁਹਾਡੇ।